ਇੰਡੀਅਨ ਕਿਹਾ ਜਾਂਦਾ ਸੀ। ਅਤੇ ਕਹਿ ਡਿਪੋਰਟ ਕਰਨ ਵਾਲਾ ਟਰੰਪ ਇਹ ਭੁੱਲ ਗਿਆ ਕਿ ਕਿਸੇ ਸਮੇਂ ਉਸ ਦਾ ਖੁਦ ਦਾ ਪਰਿਵਾਰ ਇਲੀਗਲ ਇਮੀਗ੍ਰੈਂਟ ਬਣ ਅਮਰੀਕਾ ਆਇਆ ਸੀ, ਕਿਉਂਕਿ ਅਮਰੀਕਾ ਦੇ ਅਸਲੀ ਮੂਲ ਨਿਵਾਸੀ ਇਹ ਗੋਰੀ ਚਮੜੀ ਵਾਲੇ ਨਹੀਂ ਹਨ, ਇਹਨਾਂ ਨੇ ਤਾਂ ਕਬਜ਼ਾ ਕੀਤਾ। ਅਮਰੀਕਾ ਦੇ ਅਸਲੀ ਲੋਕ ਤਾਂ ਕੁਝ ਇਸ ਤਰ੍ਹਾਂ ਦੇ ਦਿਖਾਈ ਦਿੰਦੇ ਸਨ, ਜਿਨ੍ਹਾਂ ਨੂੰ ਨੇਟਿਵ ਅਮਰੀਕਨਸ ਜਾਂ ਰੈੱਡ ਇੰਡੀਅਨ ਕਿਹਾ ਜਾਂਦਾ ਸੀ। ਅਤੇ ਮੈਨੂੰ ਕੋਈ ਹੈਰਾਨੀ ਨਹੀਂ ਹੋਵੇਗੀ ਜੇਕਰ ਅਮਰੀਕਾ ਵਿੱਚ ਰਹਿੰਦੇ ਪੰਜਾਬੀ ਅੱਜ ਇਹ ਕਹਿਣ ਕਿ ਇਹ ਲੋਕ ਤਾਂ ਅਸੀਂ ਕਦੇ ਵੇਖੇ ਹੀ ਨਹੀਂ। ਪਰ ਇਹਨਾਂ ਨਾਲ ਅਜਿਹਾ ਕੀ ਹੋਇਆ ਕਿ ਇੱਕ ਕਰੋੜ ਤੋਂ ਵੱਧ ਦੀ ਆਬਾਦੀ ਵਾਲੇ ਰੈੱਡ ਇੰਡੀਅਨਸ ਦੀ ਗਿਣਤੀ ਸਿਰਫ ਦੋ ਲੱਖ ਰਹਿ ਗਈ? ਇਸ ਦੀ ਸ਼ੁਰੂਆਤ ਹੋਈ ਸੋਲਾਂ ਸੌ ਸੱਤ ਵਿੱਚ, ਜਦ ਯੂਰਪ ਦੇ ਕੁਝ ਗੋਰਿਆਂ ਨੇ ਪਹਿਲੀ ਵਾਰ ਅਮਰੀਕਾ ਦੀ ਧਰਤੀ ਤੇ ਆ ਕਬਜ਼ਾ ਕਰਨਾ ਸ਼ੁਰੂ ਕੀਤਾ। ਗੋਰਿਆਂ ਕੋਲ ਨਵੀਂ ਤਕਨੀਕ ਦੇ ਹਥਿਆਰ ਹੋਣ ਕਰਕੇ ਨੇਟਿਵ ਅਮਰੀਕਨਸ ਦੇ ਤੀਰ ਅਤੇ ਬਰਛੇ ਉਹਨਾਂ ਮੂਹਰੇ ਕੁਝ ਨਾ ਕਰ ਸਕੇ। ਵਿਰੋਧ ਕਰਨ ਵਾਲੇ ਕਈ ਨੇਟਿਵ ਅਮਰੀਕਨਸ ਦਾ ਕਤਲ ਕਰ ਦਿੱਤਾ ਗਿਆ। ਗੋਰੇ ਕਬਜ਼ਾ ਕੀਤੀ ਹੋਈ ਧਰਤੀ ਤੇ ਕੋਟਨ, ਚੌਲ, ਤਮਾਕੂ ਅਤੇ ਗੰਨੇ ਵਰਗੀਆਂ ਫਸਲਾਂ ਦੀ ਖੇਤੀ ਕਰਨ ਲੱਗੇ, ਜਿਨ੍ਹਾਂ ਨੂੰ ਉਹ ਯੂਰਪ ਅਤੇ ਇੰਗਲੈਂਡ ਵਰਗੇ ਦੇਸ਼ਾਂ ਵਿੱਚ ਐਕਸਪੋਰਟ ਕਰਦੇ। ਇਸੇ ਦੌਰਾਨ ਗੋਰਿਆਂ ਨੇ ਸਲੇਵ ਕਲਚਰ ਵੀ ਚਲਾਇਆ, ਜਿਸ ਵਿੱਚ ਗੋਰੇ ਅਫਰੀਕੀ ਲੋਕਾਂ ਨੂੰ ਪਹਿਲਾਂ ਕੈਦ ਕਰਦੇ, ਫਿਰ ਅਮਰੀਕਾ ਲਿਆ ਵੇਚਦੇ। ਗੋਰੇ ਉਹਨਾਂ ਲੋਕਾਂ ਨਾਲ ਜਾਨਵਰਾਂ ਤੋਂ ਵੀ ਭੈੜਾ ਸਲੂਕ ਕਰਦੇ, ਉਹਨਾਂ ਤੋਂ ਚੌਵੀ ਚੌਵੀ ਘੰਟੇ ਖੇਤਾਂ ਵਿੱਚ ਕੰਮ ਕਰਾਉਂਦੇ, ਉਹਨਾਂ ਦੇ ਗਲਾਂ ਵਿੱਚ ਸੰਗਲ ਪਾ ਕੇ ਰੱਖਦੇ ਅਤੇ ਹੋਰ ਪਤਾ ਨਹੀਂ ਕਿੰਨੇ ਤਸ਼ੱਦਦ ਕਰਦੇ, ਜਿਸ ਕਰਕੇ ਅਮਰੀਕਾ ਵਿੱਚ ਅੱਜ ਤੱਕ ਕਾਲੇ ਲੋਕਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਬਲੈਕ ਲਾਈਫ ਮੈਟਰਸ ਦੇ ਨਾਮ ਨਾਲ। ਮੁਫਤ ਦੀ ਜ਼ਮੀਨ, ਉਤੋਂ ਫ੍ਰੀ ਦੀ ਲੇਬਰ, ਗੋਰਿਆਂ ਨੂੰ ਤਾਂ ਫਾਇਦਾ ਹੀ ਫਾਇਦਾ ਦਿਖ ਰਿਹਾ ਸੀ। ਅਮਰੀਕਾ ਵਿੱਚ ਹੋ ਰਹੇ ਫਾਇਦੇ ਨੂੰ ਦੇਖ ਯੂਰਪ ਦੇ ਹੋਰ ਕਈ ਗੋਰਿਆਂ ਨੇ ਅਮਰੀਕਾ ਵਿੱਚ ਇਲੀਗਲ ਇਮੀਗ੍ਰੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਅਤੇ ਉਹਨਾਂ ਵਿੱਚੋਂ ਹੀ ਇੱਕ ਸੀ ਜਰਮਨ ਦਾ ਗੋਰਾ ਫਰੈਡਰਿਕ ਟਰੰਪ, ਡੋਨਲਡ ਟਰੰਪ ਦਾ ਦਾਦਾ, ਜੋ ਕਿ ਸੰਨ ਅਠਾਰਾਂ ਸੌ ਵਿੱਚ ਜਰਮਨ ਤੋਂ ਅਮਰੀਕਾ ਆਇਆ। ਜਿੱਥੇ ਹੀ ਗੋਰਿਆਂ ਦਾ ਫਾਇਦਾ ਹੋ ਰਿਹਾ ਸੀ, ਉੱਥੇ ਹੀ ਨੇਟਿਵ ਅਮਰੀਕਨਸ ਦਾ ਕਤਲੇਆਮ ਅਤੇ ਬਹੁਤ ਸਾਰੇ ਬੱਚੇ ਬੇਘਰ ਹੋ ਰਹੇ ਸਨ। ਆਪਣੀ ਜ਼ਮੀਨ ਦੀ ਰਾਖੀ ਕਰਨ ਲਈ ਰੈੱਡ ਇੰਡੀਅਨਸ ਨੇ ਗੋਰਿਆਂ ਨਾਲ ਕਈ ਲੜਾਈਆਂ ਲੜੀਆਂ, ਜਿਸ ਵਿੱਚ ਗੋਰਿਆਂ ਦਾ ਬਹੁਤ ਨੁਕਸਾਨ ਵੀ ਹੋਇਆ। ਆਪਣੇ ਰਾਹ ਦਾ ਰੋੜਾ ਬਣ ਰਹੇ ਨੇਟਿਵ ਅਮਰੀਕਨਸ ਨੂੰ ਖਤਮ ਕਰਨ ਲਈ ਗੋਰਿਆਂ ਨੇ ਬਹੁਤ ਸਾਰੇ ਪਲਾਨ ਵੀ ਬਣਾਏ, ਜਿਸ ਦੌਰਾਨ ਗੋਰਿਆਂ ਨੇ ਨੇਟਿਵ ਅਮਰੀਕਨਸ ਦੇ ਕਬੀਲਿਆਂ ਵਿੱਚ ਪਹਿਲਾਂ ਬਿਮਾਰੀਆਂ ਫੈਲਾਈਆਂ ਅਤੇ ਉਹਨਾਂ ਬਿਮਾਰ ਲੋਕਾਂ ਦਾ ਹੀ ਇਲਾਜ ਕਰਨ ਦੇ ਬਹਾਨੇ ਉਹਨਾਂ ਨੂੰ ਸਮੋਲ ਪੋਕਸ ਨਾਲ ਇਨਫੈਕਟਡ ਕੰਬਲ ਵੰਡੇ ਅਤੇ ਇਹ ਬਿਮਾਰੀ ਇੰਨੀ ਫੈਲ ਗਈ ਕਿ ਹਰ ਸਾਲ ਤਕਰੀਬਨ ਛੇ ਲੱਖ ਲੋਕਾਂ ਦੀ ਮੌਤ ਹੁੰਦੀ ਗਈ ਅਤੇ ਟੋਟਲ ਤੀਹ ਲੱਖ ਰੈੱਡ ਇੰਡੀਅਨਸ ਮਰੇ। ਬਚੇ ਖੁਚੇ ਨੇਟਿਵ ਅਮਰੀਕਨਸ ਨੂੰ ਉੱਨੀ ਸੌ ਤੀਹ ਵਿੱਚ ਸਰਕਾਰ ਨੇ ਧੱਕੇ ਨਾਲ ਆਪਣੀ ਫਲੋਰੀਡਾ, ਮਿਸੀਸਿਪੀ, ਕੋਲੰਬੀਆ ਵਰਗੀਆਂ ਉਪਜਾਊ ਜ਼ਮੀਨਾਂ ਛੱਡ ਕਈ ਕਿਲੋਮੀਟਰ ਦੂਰ ਓਕਲਾਹੋਮਾ ਵਰਗੀਆਂ ਉੱਜੜੀਆਂ ਹੋਈਆਂ ਸਟੇਟਾਂ ਵਿੱਚ ਜਾਣ ਲਈ ਮਜਬੂਰ ਕੀਤਾ, ਉਹ ਵੀ ਪੈਦਲ। ਹਜ਼ਾਰਾਂ ਕਿਲੋਮੀਟਰ ਪੈਦਲ ਸਫ਼ਰ ਕਰਦਿਆਂ ਕਈ ਬੱਚੇ, ਔਰਤਾਂ, ਬਜ਼ੁਰਗ ਠੰਡ ਅਤੇ ਭੁੱਖ ਨਾਲ ਰਸਤੇ ਵਿੱਚ ਹੀ ਮਰ ਗਏ। ਸੰਨ ਉੱਨੀ ਸੌ ਆਉਂਦੇ ਆਉਂਦੇ ਸਿਰਫ ਚਾਰ ਸੌ ਸਾਲਾਂ ਵਿੱਚ ਨੇਟਿਵ ਅਮਰੀਕਨਸ ਦਾ ਇੰਨਾ ਕਤਲੇਆਮ ਹੋਇਆ ਕਿ ਗੋਰਿਆਂ ਨੇ ਉਹਨਾਂ ਦੀ ਪਚਾਨਵੇਂ ਪਰਸੈਂਟ ਆਬਾਦੀ ਖਤਮ ਕਰ ਦਿੱਤੀ। ਇੱਕ ਕਰੋੜ ਦੀ ਗਿਣਤੀ ਵਾਲੇ ਨੇਟਿਵ ਅਮਰੀਕਨਸ ਸਿਰਫ ਦੋ ਲੱਖ ਵਿੱਚ ਸਿਮਟ ਕੇ ਰਹਿ ਗਏ ਅਤੇ ਅੱਜ ਉਹਨਾਂ ਦੇ ਇਹ ਹਾਲਾਤ ਨੇ ਕਿ ਨੇਟਿਵ ਅਮਰੀਕਨਸ ਦੇ ਬੱਚਿਆਂ ਨੂੰ ਮਾਡਰਨਾਈਜੇਸ਼ਨ ਦੇ ਨਾਮ ਤੇ ਆਪਣੇ ਕਲਚਰ, ਬੋਲੀ, ਪਹਿਰਾਵੇ ਅਤੇ ਖਾਣ-ਪਾਨ ਤੋਂ ਦੂਰ ਕੀਤਾ ਜਾ ਰਿਹਾ ਅਤੇ ਉਹਨਾਂ ਦੇ ਸਾਰੇ ਬੱਚੇ ਤਕਰੀਬਨ ਨਸ਼ੇ ਤੇ ਲੱਗੇ ਹੋਏ ਹਨ, ਜਿਸ ਕਰਕੇ ਨੇਟਿਵ ਅਮਰੀਕਨਸ ਦਾ ਕਲਚਰ, ਬੋਲੀ ਅਤੇ ਪਹਿਰਾਵਾ ਹੌਲੀ-ਹੌਲੀ ਖਤਮ ਹੁੰਦਾ ਜਾ ਰਿਹਾ। ਇਸ ਵੀਡੀਓ ਨੂੰ ਅਮਰੀਕਾ ਵਿੱਚ ਰਹਿ ਰਹੇ ਪੰਜਾਬੀਆਂ ਨਾਲ ਜ਼ਰੂਰ ਸਾਂਝਾ ਕਰਨਾ, ਤਾਂ ਜੋ ਉਹ ਵੀ ਅਸਲ ਸੱਚਾਈ ਨੂੰ ਜਾਣ ਸਕਣ ਕਿ ਅੱਜ ਜੋ ਗੋਰੇ ਇਲੀਗਲ ਇਮੀਗ੍ਰੇਸ਼ਨ ਦਾ ਰੌਲਾ ਪਾ ਰਹੇ, ਉਹ ਵੀ ਕਿਸੇ ਦੂਜੇ ਦੇਸ਼ ਤੋਂ ਹੀ ਆਏ ਹਨ।